ਪਠਾਨਕੋਟ ਸ਼ਹਿਰ ਦੇ ਨਾਲ ਜੁੜੀ ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ। ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਪਠਾਨਕੋਟ ਦੇ ਲੋਕਾਂ ਨੂੰ ਡ੍ਰਾਈਵਿੰਗ ਟੈਸਟ ਦੇਣ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੌਫਟਵੇਅਰ ਦੇ ਕੰਮ ਨਾ ਕਰਨ ਕਾਰਨ ਲੋਕਾਂ ਨੂੰ ਆਪਣਾ ਕੰਮ ਕਰਵਾਉਣ ਵਿੱਚ ਬਹੁਤ ਸਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ 2 ਮਹੀਨੇ ਪਹਿਲਾਂ ਉਹਨਾਂ ਨੂੰ ਡਰਾਈਵਿੰਗ ਫੋਟੋ ਅਤੇ ਟੈਸਟ ਲਈ ਮੌਜੂਦਾ ਤਾਰੀਖ ਜਿਹੜੀ ਹੈ ਉਹ ਮਿਲੀ ਸੀ, ਪਰ ਜਦੋਂ ਉਹ ਕੰਮ ਕਰਵਾਉਣ ਲਈ ਆਏ ਤਾਂ ਉਹਨਾਂ ਨੇ ਦੇਖਿਆ ਕਿ ਸੌਫਟਵੇਅਰ ਬੰਦ ਹੋਣ ਕਾਰਨ ਉਹਨਾਂ ਦਾ ਕੰਮ ਜਿਹੜਾ ਹੈ ਉਹ ਨਹੀਂ ਹੋਇਆ। ਤੇ ਦੂਰ ਦੁਰਾਡਿਓਂ ਆਏ ਲੋਕਾਂ ਨੇ ਕਿਹਾ ਹੈ ਕਿ ਉਹ ਆਪਣਾ ਕੰਮ ਛੱਡ ਕੇ ਲਾਇਸੈਂਸ ਟੈਸਟ ਦੇਣ ਲਈ ਆਏ ਸਨ, ਪਰ ਨਾ ਤਾਂ ਉਹਨਾਂ ਨੂੰ ਜਿਹੜਾ ਹੈ ਟੈਸਟ ਲਿਆ ਗਿਆ ਤੇ ਨਾ ਹੀ ਉਹਨਾਂ ਦੀ ਕੋਈ ਫੋਟੋ ਲਈ ਗਈ ਹੈ। ਇਸ ਦੌਰਾਨ ਟੈਸਟ ਟਰੈਕ ਤੇ ਡੇਟਾ ਐਂਟਰੀ ਆਪਰੇਟਰ ਦੀਪਕ ਕੁਮਾਰ ਨੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਕਿ ਪੂਰੇ ਪੰਜਾਬ ਵਿੱਚ ਸੌਫਟਵੇਅਰ ਦੀ ਸਮੱਸਿਆ ਜਿਹੜੀ ਹੈ ਉਹ ਚੱਲ ਰਹੀ ਹੈ, ਜਿਸ ਕਾਰਨ ਲੋਕਾਂ ਦੇ ਲਾਇਸੈਂਸ ਜਿਹੜੇ ਨੇ ਉਹ ਨਹੀਂ ਬਣ ਰਹੇ। ਤੇ ਉੱਥੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਟੈਸਟ ਟਰੈਕ ਵਿੱਚ ਪਿਛਲੇ 2 ਮਹੀਨਿਆਂ ਤੋਂ ਸੌਫਟਵੇਅਰ ਦੀ ਸਮੱਸਿਆ ਆ ਰਹੀ ਹੈ ਤੇ ਨਿਯਮਿਤ ਸੌਫਟਵੇਅਰ ਅਪਡੇਟ ਦੇ ਕਾਰਨ ਲੋਕਾਂ ਦਾ ਕੰਮ ਲਗਭਗ ਇੱਕ ਹਫ਼ਤੇ ਤੋਂ ਨਹੀਂ ਹੋ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਨੇ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਡਰਾਈਵਿੰਗ ਟੈਸਟ ਦੇ ਲਈ ਆਉਂਦੇ ਨੇ ਪਰ ਉਹਨਾਂ ਦਾ ਕੰਮ ਜਿਹੜਾ ਉਹ ਨਹੀਂ ਹੋ ਪਾ ਰਿਹਾ ਤੇ ਸੌਫਟਵੇਅਰ ਜਿਹੜੇ ਨੇ ਉਹ ਅਪਡੇਟ ਨਹੀਂ ਹੈ। ਸੌਫਟਵੇਅਰ ਨੈਗਲੈਕਟਿੰਗ ਦੀ ਵਜ੍ਹਾ ਦੇ ਨਾਲ ਜਿਹੜਾ ਹੈ ਇਹ ਕੰਮ, ਇਹ ਸੌਫਟਵੇਅਰ ਬੰਦ ਹੋਣ ਦੇ ਕਾਰਨ ਲੋਕਾਂ ਦਾ ਜਿਹੜਾ ਹੈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਉੱਥੇ ਹੀ ਲਾਇਸੈਂਸ ਟੈਸਟ ਲਈ ਆਏ ਲੋਕਾਂ ਨੇ ਵੀ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਉਹ ਕਰ ਰਹੇ ਨੇ। ਉਸ ਦੇ ਕਾਰਨ ਜਿਹੜੇ ਨੇ ਉਹ ਦੱਸੇ ਨੇ। ਆਓ ਦੇਖਦੇ ਹਾਂ ਇਹ ਖਬਰ।
ਮੇਰਾ ਨਾਮ ਜਗਦੀਸ਼ ਰਾਜ, ਪਿੰਡ ਪੰਜੋੜ, ਜ਼ਿਲ੍ਹਾ ਪਠਾਨਕੋਟ। ਤੇ ਮੈਂ ਬਾਹਰ ਰਹਿੰਦਾ ਤੇ ਬਾਹਰੋਂ ਆਇਆ ਸੀ ਤੇ ਮੈਨੂੰ ਲਾਇਸੈਂਸ ਚਾਹੀਦਾ ਸੀ ਤੇ ਲਾਇਸੈਂਸ ਦੀ ਜਿਹੜੀ ਫਾਈਲ ਅਪਲਾਈ ਕੀਤੀ ਹੋਈ ਸੀ ਤੇ ਮਤਲਬ 19 ਫਰਵਰੀ ਨੂੰ ਕੀਤੀ ਸੀ ਤੇ ਹੁਣ ਡੇਟ ਮਿਲੀ ਹੈ ਤੇ ਅੱਜ ਮੈਂ ਸਵੇਰ ਦਾ ਆਇਆ ਹੋਇਆ ਤੇ ਫੋਟੋ ਹੋਣੀ ਸੀ, ਉਹ ਕਹਿੰਦੇ ਕਿ ਸਾਈਟ ਬੰਦ ਆ। ਸਵੇਰ ਦਾ ਬੈਠਾ ਹੋਇਆ, ਮਤਲਬ ਗਰਮੀ ਆ ਉੱਪਰੋਂ ਤੇ ਸਵੇਰ ਦਾ ਬੈਠਾ ਹੋਇਆ, ਮਤਲਬ ਸਾਈਟ ਬੰਦ ਆ ਜੀ। ਟਰਾਇਲ ਹੋਣਾ ਸੀ ਤੇ ਹੁਣ ਸਾਈਟ ਉਹ ਪਹਿਲਾਂ ਫੋਟੋ ਹੋਊਗੀ, ਫਿਰ ਹੀ ਟਰਾਇਲ ਹੋਊਗਾ। ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਸਾਈਟ ਬੰਦ ਰਹਿੰਦੀ ਹੈ, ਇਹ ਮਤਲਬ ਵੀ ਔਨ ਹੋਣੀ ਚਾਹੀਦੀ, ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਟਾਈਮ ਚੱਲਣੀ ਚਾਹੀਦੀ ਹੈ ਤਾਂ ਜੋ ਲੋਕੀ ਪਰੇਸ਼ਾਨ ਨਾ ਹੋਣ। ਅਸੀਂ ਵੀ ਹੁਣ ਜਿੱਦਾਂ ਪਰੇਸ਼ਾਨ ਹੀ ਆ ਇੱਕ ਹਿਸਾਬ ਨਾਲ। ਮੈਂ 8 ਤਰੀਕ ਦੀ ਮੇਰੀ ਟਿਕਟ ਆ ਤੇ ਮੈਂ 8 ਤਰੀਕ ਜਾਣਾ ਤੇ ਮੈਂ ਘਰੋਂ 7 ਤਰੀਕ ਜਾਣੀ ਮੈਂ ਨਿਕਲੂੰਗਾ ਦਿੱਲੀਓਂ, ਮੈਂ 8 ਤਰੀਕ ਦੀ ਮੇਰੀ ਫਲਾਈਟ ਆ ਤੇ ਜੇ ਉਸ ਤੋਂ ਪਹਿਲਾਂ ਮੇਰਾ ਲਾਇਸੈਂਸ ਨਹੀਂ ਅਪਲਾਈ ਹੋਇਆ ਜਾਂ ਕਿੱਦਾਂ ਹੈ ਨਾ, ਤੇ ਉਹ ਪਰੇਸ਼ਾਨੀ ਆ। ਵੱਧ ਤੋਂ ਵੱਧ ਯਾਨੀ ਉਹ ਸਾਈਟ ਔਨ ਰਹਿਣੀ ਚਾਹੀਦੀ ਹੈ।
ਸਰ, ਮੇਰਾ ਨਾਮ ਦੀਪਕ ਹੈ ਜੀ। ਮੈਂ ਡਾਟਾ ਐਂਟਰੀ ਆਪਰੇਟਰ ਹੈਗਾ ਇੱਥੇ ਟੈਸਟ ਆਰਟੀਓ ਦਫ਼ਤਰ ਵਿੱਚ। ਇੱਥੇ ਸਰ ਸਾਈਟ ਦੀ ਪ੍ਰੋਬਲਮ ਆਉਂਦੀ ਪਈ ਹੈ ਜੀ। ਜਿਹੜੇ ਪੂਰੇ ਪੰਜਾਬ ਸਰਵਰ ਚੱਲਦਾ ਆਪਣਾ ਡਰਾਈਵਿੰਗ ਟੈਸਟ ਟਰੈਕ ਦਾ, ਉਹ ਅਪਡੇਸ਼ਨ ਸ਼ਾਇਦ ਲੱਗੀ ਪਈ ਸਵੇਰ ਦੀ। ਸਵੇਰ ਦਾ ਇੱਕ ਟੈਸਟ ਹੋਇਆ, ਉਸ ਤੋਂ ਬਾਅਦ ਸਾਈਟ ਬੰਦ ਹੈ ਜੀ। ਤੇ 40 ਤੋਂ 50 ਟੈਸਟ ਜਿਹੜੇ ਆ ਉਹ ਹੋ ਜਾਂਦੇ ਆ ਜੀ ਰੂਟੀਨ ਦੇ ਵਿੱਚ ਕਾਰ ਮੋਟਰਸਾਈਕਲ ਦੇ, ਤੇ ਬਸ ਉਹੀ ਟੈਸਟ ਹੁੰਦੇ ਜੀ। ਟਰੈਕ ਦੀ ਫੋਟੋ ਪਹਿਲੇ ਹੁੰਦੀ ਸਰ, ਫੇਰ ਹੀ ਟੈਸਟ ਹੁੰਦਾ। ਉਹ ਸਾਈਟ ਪ੍ਰੋਪਰ ਬੰਦ ਆ ਜੀ, ਟੈਸਟ ਵਾਲੀ ਸਾਈਟ ਬੰਦ ਆ। ਆ ਪਿੱਛੋਂ ਇਸ਼ੂ ਸੀ, ਉਹ ਸਾਈਟ ਪੂਰੇ ਪੰਜਾਬ 'ਚ ਬੰਦ ਸੀ। ਹੁਣ ਚੱਲੀ ਆ, ਉਸ ਤੋਂ ਬਾਅਦ ਕਾਫੀ ਦਿਨ ਕੰਮ ਚੱਲਿਆ ਤੇ ਅੱਜ ਫੇਰ ਸਵੇਰ ਦੀ ਜਿਹੜੀ ਸਾਈਟ ਬੰਦ ਆ, ਅਪਡੇਸ਼ਨ ਤੇ ਲੱਗੀ ਹੈ ਸ਼ਾਇਦ। ਸਵੇਰ ਦੀ 10, 10:30 ਵਜੇ ਤੋਂ ਬੰਦ ਆ ਜੀ। ਟੈਸਟ ਆਇਆ ਸੀ, ਇੱਕ ਹੋਇਆ, ਫੋਟੋ ਹੋਈ ਸੀ, ਉਸ ਤੋਂ ਬਾਅਦ ਬੰਦ ਆ ਜੀ। ਸਰ, ਇਹ ਹੈੱਡ ਆਫਿਸ ਵੱਲੋਂ ਜਦੋਂ ਸਾਨੂੰ ਕਾਲ ਜਾਂ ਮੈਸੇਜ ਕੁਛ ਆਂਦਾ ਰੂਟੀਨ 'ਚ, ਉਹ ਸ਼ੁਰੂ ਹੋ ਜਾਏਗਾ ਜੀ ਕੰਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।